ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸੱਜਣੋ, yadshajahanpuri ਨੇ ਹੜ੍ਹਾਂ ਤੇ ਇੱਕ ਕਵਿਤਾ ਲਿਖੀ ਹੈ। ਅੱਗੇ ਉਹਦੇ ਤਿੰਨ ਬੰਦ ਪਾ ਚੁੱਕਿਆ ਹਾਂ, ਅੱਜ ਚੌਥਾ ਪੰਜਵਾਂ ਬੰਦ ਪਾਉਣ ਲੱਗਿਆ ਹਾਂ ਕਿ ਮਾਨਵ ਨੇ ਕਿਸ ਤਰੀਕੇ ਦੇ ਨਾਲ ਕੁਦਰਤ ਦੇ ਨਾਲ ਖਿਲਵਾੜ ਕੀਤੇ ਆ ਜੀ। ਸੇਮਾ ਨਾਲੇ ਨਦੀਆਂ ਵਾਲੀ, ਦਰਿਆਵਾਂ ਵਿੱਚ ਕੋਠੀਆਂ ਪਾ ਲਈ। ਪਾਣੀ ਦੱਸੋ ਕਿਧਰ ਨੂੰ ਜਾਵੇ, ਓਏ ਪਾਣੀ ਲਈ ਕੋਈ ਥਾਂ ਨਾ ਖਾਲੀ। ਦਰਿਆ ਦੀ ਕੀਤੀ ਹਾਲਤ ਮਾੜੀ, ਓਏ ਦਰਿਆ ਬਣਾ ਕੇ ਰੱਖ ਤੇ ਨਾਲੀ। ਦਰਿਆਵਾਂ ਦੀ ਕੀਤੀ ਹਾਲਤ ਮਾੜੀ, ਦਰਿਆ ਬਣਾ ਕੇ ਰੱਖ ਤੇ ਨਾਲੀ। ਸੇਮਾ ਨਾਲੇ ਨਦੀਆਂ ਵਾਲੀ, ਦਰਿਆਵਾਂ ਵਿੱਚ ਕੋਠੀਆਂ ਪਾ ਲਈ। ਅਗਲੀ ਵੀਡੀਓ ਅਗਲੇ ਇੱਕ ਦੋ ਦਿਨਾਂ ਤੱਕ ਫਿਰ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।